ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Kamalpreet Kaur ਤੇ ਅੱਜ ਦੀ ਸਾਡੀ ਸੱਚੀਆਂ ਗੱਲਾਂ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕ੍ਰੋਧ ਬਾਰੇ। ਪਹਿਲੇ ਮੈਂ ਤੁਹਾਨੂੰ ਦੋ ਕਹਾਣੀਆਂ ਸੁਣਾਵਾਂਗੀ। ਪਹਿਲੀ ਕਹਾਣੀ ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੇ ਖਿਡੌਣਿਆਂ ਦੇ ਨਾਲ ਖੇਡਦਾ ਹੁੰਦਾ ਹੈ। ਉਹਦੇ ਪਿਤਾ ਜੀ ਇੱਕ ਨਵੀਂ ਗੱਡੀ ਲੈ ਕੇ ਆਉਂਦੇ ਆ। ਉਹ ਬੱਚਾ ਖੇਡਦਾ ਖੇਡਦਾ ਉਹਦੇ ਹੱਥ ਦੇ ਵਿੱਚ ਇੱਕ ਹਥੌੜਾ ਆ ਜਾਂਦਾ ਹੈ ਤੇ ਉਹ ਹਥੌੜੇ ਦੇ ਨਾਲ ਉਸ ਗੱਡੀ ਦੇ ਉੱਪਰ ਹਥੌੜਾ ਮਾਰ ਕੇ ਡੈਂਟ ਪਾ ਦਿੰਦਾ ਹੈ। ਇਹ ਦੇਖ ਕੇ ਉਸਦੇ ਪਿਤਾ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਕਿ ਮੇਰੀ ਨਵੀਂ ਗੱਡੀ ਇਹਨੇ ਹਥੌੜਾ ਮਾਰ ਕੇ ਖਰਾਬ ਕਰ ਦਿੱਤੀ। ਉਹਦੇ ਪਿਤਾ ਜੀ ਗੁੱਸੇ ਦੇ ਵਿੱਚ ਆ ਕੇ ਉਸੇ ਹਥੌੜੇ ਦੇ ਨਾਲ ਜ਼ੋਰ-ਜ਼ੋਰ ਦੀ ਉਸ ਬੱਚੇ ਦੇ ਹੱਥ ਦੇ ਉੱਪਰ ਹਥੌੜਾ ਮਾਰ ਕੇ ਤੇ ਉਹਨੂੰ ਕਹਿੰਦੇ ਆ ਕਿ ਤੂੰ ਮੇਰੀ ਗੱਡੀ ਕਿਉਂ ਖਰਾਬ ਕੀਤੀ। ਗੁੱਸਾ ਇੰਨਾ ਜ਼ਿਆਦਾ ਬੇਕਾਬੂ ਹੋ ਜਾਂਦਾ ਹੈ ਕਿ ਉਸਦੇ ਪਿਤਾ ਜੀ ਨੂੰ ਕੋਈ ਹੋਸ਼ ਨਹੀਂ ਰਹਿੰਦੀ ਕਿ ਉਹ ਕਿੰਨੀ ਬੁਰੀ ਤਰ੍ਹਾਂ ਉਸ ਬੱਚੇ ਦੇ ਹੱਥਾਂ ਦੇ ਉੱਪਰ ਹਥੌੜਾ ਮਾਰੀ ਜਾ ਰਹੇ ਆ। ਉਸ ਬੱਚੇ ਨੂੰ ਬਹੁਤ ਦਰਦ ਹੁੰਦਾ, ਉਹਦੇ ਹੱਥਾਂ 'ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਉਸ ਬੱਚੇ ਨੂੰ ਡਾਕਟਰ ਤੇ ਲੈ ਕੇ ਜਾਂਦੇ ਆ ਤੇ ਡਾਕਟਰ ਦੇਖ ਕੇ ਐਕਸਰੇ ਕਰਕੇ ਉਹਨਾਂ ਨੂੰ ਦੱਸਦੇ ਆ ਕਿ ਉਹਨਾਂ ਦੇ ਉਸ ਬੱਚੇ ਦੇ ਹੱਥ ਦੀਆਂ ਹੱਡੀਆਂ ਇੰਨੀਆਂ ਕੁ ਜ਼ਿਆਦਾ ਡੈਮੇਜ ਹੋ ਚੁੱਕੀਆਂ ਹੈ ਕਿ ਉਸ ਦਾ ਕੁਝ ਵੀ ਨਹੀਂ ਕੀਤਾ ਜਾ ਸਕਦਾ। ਸਰੀਰ ਦੇ ਵਿੱਚ ਜ਼ਹਿਰ ਨਾ ਫੈਲੇ, ਇਸ ਕਰਕੇ ਬੱਚੇ ਦੇ ਦੋਨੋਂ ਹੱਥ ਕੱਟਣੇ ਪੈਣਗੇ। ਉਸ ਬੱਚੇ ਦੀ ਸਰਜਰੀ ਕੀਤੀ ਜਾਂਦੀ ਹੈ। ਸਰਜਰੀ ਤੋਂ ਬਾਅਦ ਜਦੋਂ ਬੱਚਾ ਉੱਠਦਾ ਹੈ ਤੇ ਦੇਖਦਾ ਹੈ ਕਿ ਉਹਦੇ ਹੱਥ, ਉਹਦੀ ਬਾਹਾਂ ਦੇ ਉੱਪਰ ਪੱਟੀਆਂ ਬੰਨੀਆਂ ਹੁੰਦੀਆਂ, ਉਹਦੇ ਹੱਥ ਨਹੀਂ ਹੁੰਦੇ। ਉਹ ਬੱਚਾ ਆਪਣੇ ਪਿਤਾ ਜੀ ਤੋਂ ਮਾਫੀ ਮੰਗਦਾ ਹੈ ਤੇ ਉਹਨਾਂ ਨੂੰ ਕਹਿੰਦਾ ਕਿ ਪਿਤਾ ਜੀ, ਤੁਹਾਡੀ ਗੱਡੀ ਤੇ ਠੀਕ ਹੋ ਜਾਏਗੀ ਤੇ ਮੇਰੇ ਹੱਥ ਵੀ ਵਾਪਸ ਆ ਜਾਣਗੇ। ਉਹਦੇ ਪਿਤਾ ਜੀ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਸ਼ਰਮਿੰਦਾ ਹੁੰਦੇ ਆ, ਦੁਖੀ ਹੁੰਦੇ ਆ। ਉਹਨਾਂ ਤੋਂ ਇਹ ਦੁੱਖ ਜਰਿਆ ਨਹੀਂ ਜਾਂਦਾ ਤੇ ਉਹ ਆਪਣੇ ਆਪ ਨੂੰ ਸੁਸਾਈਡ ਕਰ ਲੈਂਦੇ ਆ। ਇਸ ਤਰ੍ਹਾਂ ਹੀ ਇੱਕ ਹੋਰ ਕਹਾਣੀ ਜਿਹਦੇ ਵਿੱਚ ਕ੍ਰੋਧ ਦੇ ਵਿੱਚ ਆ ਕੇ ਇੱਕ ਜਨਾਨੀ ਹੈ, ਉਹ ਕੀ ਕਰਦੀ ਹੈ ਕਿ ਉਸ ਦੇ ਘਰ ਦੇ ਵਿੱਚ ਇੱਕ ਕੁੱਤਾ ਹੁੰਦਾ ਵੈ ਤੇ ਉਹ ਕੁੱਤਾ ਜਿਹੜਾ ਬੜਾ ਵਫਾਦਾਰ ਹੁੰਦਾ ਹੈ, ਉਹ ਕੁੱਤਾ ਉਸਦੇ ਬੱਚੇ ਨਾਲ ਹਮੇਸ਼ਾ ਖੇਡਦਾ ਹੁੰਦਾ ਹੈ। ਇੱਕ ਵਾਰੀ ਉਹ ਜਨਾਨੀ ਘਰ ਤੋਂ ਥੋੜ੍ਹੀ ਦੇਰ ਬਾਹਰ ਵਾਸਤੇ ਬਾਹਰ ਜਾਂਦੀ ਹੈ। ਜਦੋਂ ਉਹ ਜਨਾਨੀ ਵਾਪਸ ਆਉਂਦੀ ਹੈ ਤੇ ਉਹ ਦੇਖਦੀ ਹੈ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ ਹੈ, ਸਾਰੀਆਂ ਚੀਜ਼ਾਂ ਇੱਧਰ ਉੱਧਰ ਡਿੱਗੀਆਂ ਹੋਈਆਂ। ਜਦੋਂ ਉਹਦਾ ਧਿਆਨ, ਉਹਨੂੰ ਆਪਣਾ ਬੱਚਾ ਕਿਤੇ ਨਜ਼ਰ ਨਹੀਂ ਆਉਂਦਾ, ਜਦੋਂ ਧਿਆਨ ਕੁੱਤੇ ਵੱਲ ਜਾਂਦਾ, ਉਹ ਦੇਖਦੀ ਹੈ ਕਿ ਕੁੱਤੇ ਦੇ ਸਾਰੇ ਮੂੰਹ ਦੇ ਉੱਪਰ ਖੂਨ ਲੱਗਿਆ ਹੁੰਦਾ ਹੈ। ਉਹਨੂੰ ਇੰਨਾ ਜ਼ਿਆਦਾ ਗੁੱਸਾ ਆ ਜਾਂਦਾ ਹੈ, ਉਹ ਆਪਣੇ ਮਨ 'ਚ ਸੋਚਦੀ ਹੈ ਕਿ ਇਹ ਕੁੱਤਾ ਜਿਹਨੂੰ ਅਸੀਂ ਇੰਨੀ ਦੇਰ ਤੋਂ ਆਪਣੇ ਕੋਲ ਰੱਖਿਆ, ਜਿਹੜਾ ਇੰਨਾ ਵਫਾਦਾਰ ਸੀਗਾ, ਤੇ ਅੱਜ ਮੈਂ ਘਰੋਂ ਥੋੜ੍ਹੀ ਦੇਰ ਵਾਸਤੇ ਗਈ ਹੈਗੀ ਹਾਂ ਤੇ ਇਸ ਕੁੱਤੇ ਨੇ ਮੇਰੇ ਬੱਚੇ ਨੂੰ ਮਾਰ ਦਿੱਤਾ। ਉਹ ਗੁੱਸੇ ਦੇ ਵਿੱਚ ਆ ਕੇ ਉਸ ਕੁੱਤੇ ਨੂੰ ਗੋਲੀ ਮਾਰ ਦਿੰਦੀ ਹੈ ਤੇ ਆਪਣੇ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਹੈ।
ਜਦੋਂ ਉਹ ਲੱਭਦੀ ਹੈ, ਦੇਖਦੀ ਹੈ ਕਿ ਉਹਦਾ ਬੱਚਾ ਕਲੋਜ਼ਟ ਦੇ ਵਿੱਚ ਅੰਦਰ ਸੇਫ ਜਗ੍ਹਾ ਦੇ ਵਿੱਚ ਹੁੰਦਾ ਵੈ, ਤੇ ਇੱਕ ਦੂਰ ਜਿਹੀ ਦੇਖਦੀ ਹੈ ਕਿ ਉੱਥੇ ਇੱਕ ਬੜਾ ਵੱਡਾ ਫਨੀਅਰ ਸੱਪ ਜਿਹੜਾ ਮਰਿਆ ਪਿਆ ਹੁੰਦਾ ਹੈ। ਫਿਰ ਉਹਨੂੰ ਇਸ ਗੱਲ ਨੂੰ ਸਮਝ ਆਉਂਦੀ ਹੈ ਕਿ ਉਹ ਕੁੱਤਾ ਜਿਹੜਾ ਸੀਗਾ, ਉਹਨੇ ਉਸਦੇ ਬੱਚੇ ਦੀ ਜਾਨ ਨੂੰ ਬਚਾਇਆ। ਜਿਹੜਾ ਉਹਦੇ ਮੂੰਹ ਤੇ ਖੂਨ ਲੱਗਿਆ ਸੀਗਾ, ਉਹ ਉਸ ਸੱਪ ਦਾ ਖੂਨ ਸੀਗਾ। ਪਰ ਹੁਣ it was already too late, ਬਹੁਤ ਲੇਟ ਹੋ ਗਿਆ ਹੁੰਦਾ ਵਾ, ਕਿਉਂਕਿ ਉਸਨੇ ਉਸ ਕੁੱਤੇ ਨੂੰ ਮਾਰ ਦਿੱਤਾ ਹੁੰਦਾ। ਉਹਨੂੰ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਆਪਣੇ ਕੀਤੇ ਦੇ, but then it's too late. ਇਹ ਦੋ ਕਹਾਣੀਆਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਾਣੇ ਅਣਜਾਣੇ ਦੇ ਵਿੱਚ ਅਸੀਂ ਵੀ ਗੁੱਸੇ ਦੇ ਵਿੱਚ ਕਈ ਵਾਰੀ ਕਿਸੇ ਨੂੰ ਬਹੁਤ ਮਾੜਾ ਚੰਗਾ ਬੋਲ ਦਿੰਦੇ ਹਾਂ, ਜਾਂ ਫਿਰ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੇ ਡਿਸੀਜਨ ਲੈ ਲੈਂਦੇ ਹਾਂ ਕਿ ਜਿਹਦੇ ਕਰਕੇ ਸਾਨੂੰ ਪੂਰੀ ਜ਼ਿੰਦਗੀ ਵਾਸਤੇ ਪਛਤਾਣਾ ਪੈ ਸਕਦਾ ਜਾਂ ਅਸੀਂ ਪਛਤਾਉਂਦੇ ਹਾਂ, ਪਰ ਉਸ ਚੀਜ਼ ਨੂੰ ਅਸੀਂ ਰਿਕਵਰ ਕਦੀ ਵੀ ਨਹੀਂ ਕਰ ਸਕਦੇ। ਕਿਸੇ ਗਲਤ ਗੱਲ ਤੋਂ ਗੁੱਸਾ ਆਉਣਾ ਵਾਜਿਬ ਹੈ, ਉਸ ਚੀਜ਼ ਤੋਂ ਗੁੱਸਾ ਆਉਣਾ ਵੀ ਚਾਹੀਦਾ ਹੈ, ਪਰ ਗੁੱਸੇ ਦੇ ਵਿੱਚ ਕੋਈ ਵੀ ਸਟੈਪ ਚੁੱਕਣ ਤੋਂ ਪਹਿਲੇ ਤੁਹਾਨੂੰ, ਸਾਨੂੰ, ਮੈਨੂੰ, ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਡੀਪਲੀ ਸੋਚਣਾ ਚਾਹੀਦਾ ਹੈ ਕਿ ਇਸ ਗੱਲ ਦੇ ਉੱਪਰ ਅਗਰ ਇਸ ਤਰ੍ਹਾਂ ਦਾ ਗੁੱਸਾ ਕਰਕੇ ਕਿਸੇ ਦਾ ਨੁਕਸਾਨ ਜਾਂ ਆਪਣਾ ਨੁਕਸਾਨ ਕਰ ਲਈਏ ਤੇ ਉਹਦਾ ਕੀ ਫਾਇਦਾ, ਕੀ ਨੁਕਸਾਨ ਹੈਗਾ। ਤਾਂ ਹੀ ਕਹਿੰਦੇ ਆ ਸਿਆਣੇ ਕਿ ਆਪਾਂ ਨੂੰ ਕੋਈ ਵੀ ਡਿਸੀਜਨ ਲੈਣ ਤੋਂ ਪਹਿਲੇ ਜਾਂ ਫਿਰ ਕੋਈ ਗੱਲ ਮੂੰਹ ਤੋਂ ਬੋਲਣ ਤੋਂ ਪਹਿਲੇ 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 ਤੋਲਣਾ ਚਾਹੀਦਾ, ਫਿਰ ਬੋਲਣਾ ਚਾਹੀਦਾ ਵੈ। ਸੋ ਗੁੱਸੇ ਦੇ ਵਿੱਚ ਅਸੀਂ ਕੋਈ ਵੀ ਡਿਸੀਜਨ ਲੈਣ ਤੋਂ ਪਹਿਲੇ ਪਹਿਲੇ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚੀਏ, ਡੀਪ ਬਰੀਥਿੰਗ ਕਰੀਏ, ਇੱਕ ਠੰਡੇ ਗਲਾਸ, ਠੰਡਾ ਪਾਣੀ ਜਿਹੜਾ ਗਲਾਸ ਜਿਹੜਾ ਭਰ ਕੇ ਤੇ ਉਹ ਪੀਏ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੀਏ ਤੇ ਉਸ ਤੋਂ ਬਾਅਦ ਕੋਈ ਡਿਸੀਜਨ ਲਈਏ। ਤੇ ਇਸ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਹੈਗੇ ਆ। ਕਈ ਸ਼ਬਦ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਆ। ਇੱਕ ਸ਼ਬਦ ਹੈ ਜਿਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਆ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਅਤੇ ਕ੍ਰੋਧ ਮਨੁੱਖ ਦੇ ਸਰੀਰ ਨੂੰ ਨਿਰਬਲ ਕਰ ਦਿੰਦਾ ਹੈ। ਨਿਰਬਲ ਦਾ ਮਤਲਬ ਹੁੰਦਾ ਕਮਜ਼ੋਰ ਕਰ ਦਿੰਦਾ ਹੈ। ਜਿਉ ਕੰਚਨ ਸੁਹਾਗਾ ਢਾਲੈ, ਜਿਵੇਂ ਸੁਹਾਗਾ ਕੁਠਾਲੀ ਵਿੱਚ ਪਾਏ ਸੋਨੇ ਨੂੰ ਨਰਮ ਕਰ ਦਿੰਦਾ ਹੈਗਾ। ਇੱਦਾਂ ਹੀ ਇੱਕ ਹੋਰ ਸ਼ਬਦ ਹੈ, ਕਾਮ ਕ੍ਰੋਧ ਲੋਭ ਮੋਹ ਤਜੋ, ਜਨਮ ਮਰਨ ਦੋਹੂ ਤੇ ਰਹਿਓ। ਹੇ ਭਾਈ, ਆਪਣੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ ਅਤੇ ਮੋਹ ਦੂਰ ਕਰੋ।
ਜਨਮ ਮਰਨ ਦੋਹੂ ਤੇ ਰਹਿਓ। ਜਿਹੜਾ ਮਨੁੱਖ ਇਹਨਾਂ ਵਿਕਾਰਾਂ ਨੂੰ ਮਿਟਾਉਂਦਾ ਹੈ, ਉਹ ਜਨਮ ਅਤੇ ਮਰਨ ਦੋਹਾਂ ਦੇ ਗੇੜ ਤੋਂ ਬਚ ਜਾਂਦਾ ਹੈ। ਅਸੀਂ ਆਪਣੀ ਅਰਦਾਸ ਆਪ ਕਰਨੀ ਹੈ। ਸਾਨੂੰ ਖੁਦ ਨੂੰ ਪਤਾ ਹੈ ਕਿ ਸਾਡੇ ਵਿੱਚ ਕਿਹੜੇ ਵਿਕਾਰ ਹੈਗੇ ਹਨ ਤੇ ਅਸੀਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਜੀ, ਸਾਨੂੰ ਇਹਨਾਂ ਵਿਕਾਰਾਂ ਤੋਂ ਛੁਡਾਓ। ਸੋ ਅਗਲਾ ਸ਼ਬਦ ਹੈਗਾ ਸੋਰਠ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ। ਸੋ ਇਹਦੇ ਵਿੱਚ ਅਰਦਾਸ ਬੇਨਤੀ ਹੈਗੀ ਹੈ ਕਿ ਹੇ ਪ੍ਰਭੂ ਜੀ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ ਆਦਿਕ ਇਹਨਾਂ ਸਾਰੇ ਵਿਕਾਰਾਂ ਤੋਂ ਤੂੰ ਮੈਨੂੰ ਆਪ ਛੁਡਾ ਲੈ, ਕਿਉਂਕਿ ਛੁਡਾਉਣ ਵਾਲਾ ਉਹ ਸੱਚੇ ਪਾਤਸ਼ਾਹ ਹੀ ਹੈ। ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ। ਮੇਰੇ ਇਸ ਮਨ ਵਿੱਚੋਂ ਇਹਨਾਂ ਵਿਕਾਰਾਂ ਨੂੰ ਕੱਢ ਦੇ, ਮੈਨੂੰ ਆਪਣੇ ਚਰਨਾਂ ਵਿੱਚ ਜੋੜੀ ਰੱਖ। ਸੋ ਇਹ ਦੋ ਕਹਾਣੀਆਂ ਦੇ ਵਿੱਚੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈਗਾ ਵੈ ਕਿ ਅਸੀਂ ਕੋਈ ਵੀ ਜ਼ਿੰਦਗੀ 'ਚ ਸਟੈਪ ਚੁੱਕਣ ਤੋਂ ਪਹਿਲੇ, ਗੁੱਸੇ ਦੇ ਵਿੱਚ ਸਟੈਪ ਚੁੱਕਣ ਤੋਂ ਪਹਿਲੇ ਕਿ ਸਾਨੂੰ ਕੱਲ੍ਹ ਨੂੰ ਪਛਤਾਣਾ ਪਵੇ, ਇੱਕ ਦੋ ਵਾਰੀ, ਇੱਕ ਵਾਰੀ ਸੋਚ ਲਈਏ, ਇੱਕ ਠੰਡੇ ਦਿਮਾਗ ਨਾਲ ਸੋਚ ਕੇ ਫਿਰ ਅਸੀਂ ਲਾਈਫ ਦੇ ਵਿੱਚ ਕੋਈ ਵੀ ਡਿਸੀਜਨ ਲਈਏ। ਸੋ ਪਿਛਲੀ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਸੀਗੀ ਕਿ ਮੈਨੂੰ ਕਿਸੇ ਅਣਜਾਣ ਇਨਸਾਨ ਦਾ, ਇੱਕ ਅਣਜਾਣ ਔਰਤ ਦਾ ਫੋਨ ਆਇਆ ਸੀਗਾ ਤੇ ਉਹਨੇ ਮੈਨੂੰ ਫੋਨ 'ਚ ਧਮਕੀ ਦਿੱਤੀ ਸੀਗੀ ਕਿ ਮੈਂ ਤੇਰੀ ਇਮੇਜ ਖਰਾਬ ਕਰਾਂਗੀ, ਤੇ ਉਹਨੇ ਬਲੌਕ ਨੰਬਰ ਤੋਂ ਕਾਲ ਕੀਤੀ ਸੀਗੀ। ਸੋ ਇੱਕ ਹਫਤਾ ਬਲੌਕ ਨੰਬਰ ਤੋਂ ਕਾਲਾਂ ਕਰਨ ਤੋਂ ਬਾਅਦ ਉਹਨੇ ਫਾਈਨਲੀ ਸਿੱਧੇ ਨੰਬਰ ਤੋਂ ਕਾਲ ਕੀਤੀ ਤੇ ਕਾਲ ਕਰਕੇ ਤੇ ਜਦੋਂ ਉਹਨੇ ਮੇਰੇ ਨਾਲ ਗੱਲ, ਮਤਲਬ ਜਿਸ ਤਰ੍ਹਾਂ ਉਹ ਪਹਿਲੇ ਬੋਲਦੀ ਸੀ ਉੱਦਾਂ ਹੀ ਉਹਨੇ ਬੋਲਿਆ, ਤੇ ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਸਾਹਿਬ ਦੇ ਇੱਕ ਹੁਕਮਨਾਮਾ ਸਾਹਿਬ ਦੇ ਨਾਲ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਉਸ ਔਰਤ ਨੂੰ ਕਿਹਾ ਕਿ ਤੂੰ ਹੈ ਕੌਣ ਹੈ ਤੇ ਜੋ ਵੀ ਤੇਰੇ ਮਨ 'ਚ ਗੱਲ ਹੈਗੀ ਹੈ, ਹੁਣ ਤੂੰ ਫੋਨ ਬੰਦ ਨਾ ਕਰੀਂ, ਤੂੰ ਆਪਣੀ ਗੱਲ ਮੇਰੇ ਨਾਲ ਕਲੀਅਰ ਕਰ। ਸੋ ਚਲੋ, ਜੋ ਵੀ ਉਹਦੇ ਮਨ 'ਚ ਗਲਤਫਹਿਮੀ ਸੀਗੀ, ਉਹਦੀ ਗੱਲ ਕਲੀਅਰ ਹੋਈ। ਈਵਨ ਕਿ ਉਹਨੇ ਮੇਰੇ ਤੋਂ ਜਿਹੜਾ ਬਲੌਕ ਨੰਬਰਾਂ ਤੋਂ ਕਾਲਾਂ ਕਰਕੇ ਮੈਨੂੰ ਪਰੇਸ਼ਾਨ ਕੀਤਾ ਸੀਗਾ, ਉਹਨੇ ਇਸ ਚੀਜ਼ ਤੋਂ ਮੇਰੇ ਤੋਂ ਮਾਫੀ ਵੀ ਮੰਗੀ। ਸੋ ਮੇਰਾ ਕਹਿਣ ਦਾ, ਇਹ ਗੱਲ ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਕਈ ਵਾਰੀ ਅਸੀਂ ਕਿਸੇ ਕੋਲੋਂ ਸੁਣੀ ਸੁਣਾਈਆਂ ਗੱਲਾਂ ਸੁਣ ਕੇ ਤੇ ਉਹਨੇ ਮੇਰੇ ਬਾਰੇ ਇੱਦਾਂ ਕਿਹਾ ਜਾਂ ਉਹਨੇ ਤੇਰੇ ਵੱਲੋਂ ਇੱਦਾਂ ਕਿਹਾ, ਅਸੀਂ ਆਪਣੇ ਮਨ 'ਚ ਬੜੀਆਂ ਮਨ ਘੜਤ ਗੱਲਾਂ ਬਣਾ ਲੈਂਦੇ ਹਾਂ ਜਾਂ ਅਸੀਂ ਮਨ ਦੇ ਵਿੱਚ ਵੈਰ ਵਿਰੋਧ ਰੱਖਣਾ ਕਿਸੇ ਵਾਸਤੇ ਸ਼ੁਰੂ ਕਰ ਦਿੰਦੇ ਹਾਂ। ਸਾਡੇ ਕੰਮ 'ਤੇ ਵੀ ਕਈ ਜਣੇ ਗੌਸਿਪ ਕਰਨ ਦੀ ਕਈਆਂ ਨੂੰ ਆਦਤ ਹੁੰਦੀ ਹੈ, ਜਾਂ ਕੋਈ ਬੰਦਾ ਉਹਨੇ ਤੇਰੇ ਵੱਲੋਂ ਇੱਦਾਂ ਕਿਹਾ। ਸੋ ਪਹਿਲੀ ਗੱਲ ਕਿ ਜਿਹੜਾ ਤੇ ਇੱਧਰ ਉੱਧਰ ਗੱਲਾਂ ਕਰਦਾ, ਅਸੀਂ ਆਪਣੇ ਮਨ ਦੇ ਵਿੱਚ ਇਹ ਚੀਜ਼ ਜ਼ਰੂਰ ਵਿਚਾਰੀਏ ਕਿ ਜੇ ਉਹ ਤੁਹਾਡੇ ਨਾਲ ਕਿਸੇ ਦੀ ਚੁਗਲੀ ਕਰ ਰਿਹਾ ਤੇ ਉਹ ਤੁਹਾਡੀਆਂ ਵੀ ਗੱਲਾਂ ਤੁਹਾਡੀ ਪਿੱਠ ਪਿੱਛੇ ਕਰ ਸਕਦਾ ਹੈ ਜਾਂ ਕਰਦਾ ਹੋਏਗਾ।
ਸੋ ਦੂਸਰੀ ਗੱਲ, ਅਸੀਂ ਇਹ ਚੀਜ਼ ਨੂੰ ਵਿਚਾਰੀਏ ਕਿ ਜੇ ਤੁਹਾਨੂੰ ਕਿਸੇ ਇਨਸਾਨ ਦੇ ਨਾਲ ਕੋਈ ਪ੍ਰੋਬਲਮ ਹੈਗੀ ਹੈ ਤੇ ਤੁਸੀਂ ਇੱਧਰ ਉੱਧਰ ਗੱਲਾਂ ਕਰਨ ਦੀ ਬਜਾਏ ਜਾਂ ਕਿਸੇ ਨੂੰ ਬਲੌਕ ਨੰਬਰ ਤੋਂ ਕਾਲ ਕਰਕੇ ਪਰੇਸ਼ਾਨ ਕਰਨ ਦੀ ਬਜਾਏ ਤੁਸੀਂ ਡਾਇਰੈਕਟ ਉਸ ਬੰਦੇ ਨਾਲ ਗੱਲ ਕਰੋ ਤੇ ਹੋ ਸਕਦਾ ਤੁਹਾਡੀ ਗੱਲ ਕਲੀਅਰ ਹੋ ਜਾਵੇ। ਸੋ ਇਹ ਜੋ ਵੀ ਭਾਣਾ ਵਰਤਿਆ ਹੁੰਦਾ ਤੇ ਸਭ ਕੁਝ ਹੁਕਮ ਦੇ ਅੰਦਰ ਹੀ ਹੈਗਾ ਵੈ। ਤੇ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਸ ਤਰ੍ਹਾਂ ਕਿ ਜਦੋਂ ਮੈਂ ਹੁਕਮਨਾਮਾ ਸਾਹਿਬ ਲਿਆ ਸੀਗਾ ਤੇ ਉਹ ਗੁਰੂ ਸਾਹਿਬ ਨੇ ਧਰਵਾਸ ਬਖਸ਼ਿਆ ਸੀਗਾ ਕਿ ਤੁਹਾਨੂੰ ਜੇ ਤੁਹਾਡੀਆਂ ਇੰਟੈਂਸ਼ਨਸ ਰਾਈਟ ਹੈ, ਜੇ ਤੁਸੀਂ ਸਹੀ ਹੋ, ਕਿਸੇ ਇਨਸਾਨ ਤੋਂ, ਉਹਨਾਂ ਦੀ ਗੱਲਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਗੁਰਬਾਣੀ ਕਹਿੰਦੀ ਹੈ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹ। ਉਹਨਾਂ ਨੂੰ ਸੱਚੇ ਖਸਮ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੀ ਮੁਹਤਾਜੀ ਨਹੀਂ ਹੁੰਦੀ। ਸੋ ਇਹ ਵੀ ਚੀਜ਼ ਸਿੱਖਣ ਨੂੰ ਮਿਲੀ ਕਿ ਜੇਕਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈਗੀ ਆ, ਕਿਸੇ ਨੂੰ ਗਲਤ ਬੋਲਣ ਦੀ ਬਜਾਏ ਤੁਸੀਂ ਸਿੱਧੇ ਤਰੀਕੇ ਨਾਲ ਅਗਲੇ ਬੰਦੇ ਨਾਲ ਗੱਲ ਕਰ ਲਵੋ ਤੇ ਬੈਟਰ ਹੈਗਾ। ਤੇ ਫਰਸਟ ਇੰਪ੍ਰੈਸ਼ਨ ਜਿਹੜਾ ਕਈ ਵਾਰੀ ਲਾਸਟ ਇੰਪ੍ਰੈਸ਼ਨ ਹੁੰਦਾ। ਬੇਸ਼ੱਕ ਉਸ ਔਰਤ ਨੇ ਮੇਰੇ ਤੋਂ ਇਸ ਚੀਜ਼ ਤੋਂ ਮਾਫੀ ਮੰਗੀ ਕਿ ਉਹਨੇ ਮੈਨੂੰ ਬਲੌਕ ਨੰਬਰ ਤੋਂ ਕਾਲ ਕੀਤੀ ਸੀਗੀ ਜਾਂ ਜਿੱਦਾਂ ਵੀ ਉਹ ਮੈਨੂੰ ਬੋਲੀ ਸੀਗੀ, ਬਟ ਉਹਦੇ ਜਿਹੜੇ ਬੋਲ ਸੀਗੇ ਉਹ ਅੱਜ ਵੀ ਮੇਰੇ ਕੰਨਾਂ 'ਚ ਗੂੰਜਦੇ ਆ। ਸੋ ਬੇਸ਼ੱਕ ਅੱਜ ਉਹਦਾ ਕਦੀ ਕਦਾਈ ਜੇ ਮੇਰੇ ਫੋਨ ਤੇ ਇਦਾਂ ਹੀ ਮੇਰੇ ਕੋਈ ਸਟੇਟਸ ਦੇਖ ਕੇ ਨਾਈਸ ਪਿਕਚਰ ਜਾਂ ਕੁਝ ਮੈਸੇਜ ਆ ਜਾਂਦਾ ਤੇ ਮੈਨੂੰ ਉਹ ਜਿਹੜਾ ਸਮਾਂ ਸੀਗਾ ਉਹ ਟ੍ਰਿਗਰ ਹੋ ਜਾਂਦਾ ਇੱਕਦਮ, ਜਿੱਦਾਂ ਉਹ ਮੈਨੂੰ ਬੋਲੀ ਸੀਗੀ। ਸੋ ਅਸੀਂ ਕੋਸ਼ਿਸ਼ ਕਰੀਏ, ਅਗੇਨ ਅਸੀਂ ਕੋਸ਼ਿਸ਼ ਕਰੀਏ ਕਿ ਜਿੰਨਾ ਮਰਜ਼ੀ ਤੁਹਾਨੂੰ ਕਿਸੇ ਚੀਜ਼ ਤੋਂ ਗੁੱਸਾ ਜਾਂ ਕੁਛ ਹੈ, ਕਿ ਕੋਈ ਵੀ ਬੋਲ ਜੱਜਮੈਂਟ ਤੋਂ ਜਾਂ ਕਿਸੇ ਦੀ ਗੱਲਾਂ ਸੁਣ ਕੇ ਬੋਲਣ ਦੀ ਬਜਾਏ ਅਸੀਂ ਪਹਿਲੇ ਠੰਡੇ ਦਿਮਾਗ ਨਾਲ ਸੋਚ ਕੇ ਤੇ ਠੰਡੇ ਤਰੀਕੇ ਨਾਲ ਗੱਲ ਕਰੀਏ ਤੇ ਇਹਨਾਂ ਕਈ ਚੀਜ਼ਾਂ ਦਾ ਹੱਲ ਜਿਹੜਾ ਉਹ ਇਸ ਤਰ੍ਹਾਂ ਹੋ ਸਕਦਾ ਵਾ। ਇੱਕ ਛੋਟੀ ਜਿਹੀ ਕਵਿਤਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜੋ ਕਿ ਮੈਂ ਪਹਿਲੇ ਵੀ ਇੱਕ ਵਾਰੀ ਇਹ ਕਵਿਤਾ ਜਿਹੜੀ ਹੈ ਹੋਰ ਕਿਸੇ ਸੱਚੀਆਂ ਗੱਲਾਂ ਦੀ ਵੀਡੀਓ 'ਚ ਸ਼ੇਅਰ ਕੀਤੀ ਸੀਗੀ। ਅਗੇਨ ਇਹ ਕਵਿਤਾ ਹੈਗੀ ਹੈ ਮੇਰੇ ਨਾਨੀ ਜੀ ਦੀ ਲਿਖੀ ਮੇਰੀ ਪੂੰਜੀ ਕਿਤਾਬ ਦੇ ਵਿੱਚੋਂ। ਕਵਿਤਾ ਦਾ ਟਾਈਟਲ ਹੈਗਾ ਮਿੱਠੇ ਬੋਲ। ਇੱਕ ਦਿਨ ਜੱਗ ਤੋਂ ਚਲੇ ਹੈ ਜਾਣਾ, ਬੋਲ ਦੋ ਮਿੱਠੇ ਬੋਲ ਕੇ ਜਾ। ਭਖਦੇ ਤਪਦੇ ਹਿਰਦਿਆਂ ਅੰਦਰ ਕੋਈ ਬੂੰਦ ਅੰਮ੍ਰਿਤ ਦੀ ਘੋਲ ਕੇ ਜਾ। ਸਾਰੀ ਉਮਰ ਅਜਾਈਂ ਗਵਾਈ, ਕੁਝ ਚੰਗੇ ਕਰਮ ਕਮਾ ਕੇ ਜਾ। ਨਰਕ ਸਵਰਗ ਨੂੰ ਕਿਸ ਨੇ ਡਿੱਠਾ, ਵਿੱਚ ਦੁਨੀਆ ਸੇਵ ਕਮਾ ਕੇ ਜਾ। ਦੁੱਧ ਮਲਾਈਆਂ ਪਾਲਿਆ ਪਿੰਡਾ, ਪਲ ਵਿੱਚ ਰਾਖ ਹੋ ਜਾਣਾ ਏ। ਉਹੀਓ ਤੇਰੇ ਨਾਲ ਹੈ ਜਾਣਾ, ਜਿਵੇਂ ਕਰਮ ਕਮਾਣਾ ਏ। ਵੇਲੇ ਅੰਤ ਦੇ ਇੱਕ ਥਾਂ ਮਲਣੀ, ਕਿਆ ਰਾਜਾ ਕਿਆ ਰਾਣਾ ਏ। ਉਸ ਘਰ ਵਿੱਚ ਊਚ ਨੀਚ ਨਾ ਕੋਈ, ਸਭ ਦਾ ਇੱਕੋ ਠਿਕਾਣਾ ਏ। ਉਸ ਘਰ ਵਿੱਚ ਊਚ ਨੀਚ ਨਾ ਕੋਈ, ਸਭ ਦਾ ਇੱਕੋ ਠਿਕਾਣਾ ਏ।
ਸੋ ਇਸ ਕਵਿਤਾ ਦੇ ਵਿੱਚ ਪਹਿਲੀ ਪੰਕਤੀਆਂ ਜਿਹੜੀਆਂ ਹੈਗੀਆਂ ਕਿ ਇੱਕ ਦਿਨ ਜੱਗ ਤੋਂ ਚਲੇ ਹੈ ਜਾਣਾ, ਬੋਲ ਦੋ ਮਿੱਠੇ ਬੋਲ ਕੇ ਜਾ। ਜਿਹੜੇ ਬੋਲ ਹੁੰਦੇ ਨਾ ਕਿਸੇ ਦੇ ਬੋਲੇ ਹੋਏ, ਉਹ ਬੰਦੇ ਨੂੰ ਹਮੇਸ਼ਾ ਚੇਤੇ ਰਹਿੰਦੇ ਆ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਜੇ ਅਸੀਂ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤੇ ਅਸੀਂ ਮਾੜਾ ਵੀ ਨਾ ਬੋਲੀਏ, ਕਿਉਂਕਿ ਸਾਨੂੰ ਕਿਸੇ ਦੀ ਲਾਈਫ ਬਾਰੇ ਪਤਾ ਨਹੀਂ ਹੈ, ਕਿ ਹਰ ਇੱਕ ਦੀ ਪਰਸਨਲ ਸਟਰਗਲਸ ਬਾਰੇ ਤੁਹਾਨੂੰ ਪਤਾ ਨਹੀਂ ਹੈ ਕਿ ਕੋਈ ਇਨਸਾਨ ਅੰਦਰੋਂ ਦੀ ਉਹਦੀ ਲਾਈਫ ਦੇ ਵਿੱਚ ਕੀ ਸਟਰਗਲ ਚੱਲ ਰਹੀਆਂ ਹੈਗੀਆਂ। ਤੇ ਅਸੀਂ ਪਾਪਾਂ ਦੇ ਭਾਗੀ ਨਾ ਬਣੀਏ। ਜੇ ਅਸੀਂ ਕਿਸੇ ਨੂੰ ਹਸਾ ਨਹੀਂ ਸਕਦੇ ਤੇ ਅਸੀਂ ਕਿਸੇ ਨੂੰ ਰਵਾਈਏ ਨਾ। ਸਾਨੂੰ ਕੋਈ ਹੱਕ ਨਹੀਂ ਕਿਸੇ ਨੂੰ ਦੁੱਖ ਦੇਣ ਦਾ ਜਾਂ ਰਵਾਉਣ ਦਾ। ਜਿਹੜਾ ਹਸਾਣਾ ਹੈ ਬਹੁਤ ਔਖਾ ਹੈਗਾ, ਰਵਾਣਾ ਤੁਸੀਂ ਇੱਦਾਂ ਹੀ ਕਿਸੇ ਵੱਲ ਦੇਖ ਕੇ ਮੂੰਹ ਬਣਾ ਦੇਵੋ ਤੇ ਅਗਲੇ ਬੰਦੇ ਦਾ ਮਨ ਵੈਸੇ ਹੀ ਸੜ ਜਾਂਦਾ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਜੇ ਅਸੀਂ ਹਸਾ ਨਹੀਂ ਨਾ ਸਕਦੇ ਤੇ ਅਸੀਂ ਕਿਸੇ ਨੂੰ ਕੋਈ ਇੱਦਾਂ ਦੀ ਗੱਲ ਕਰਕੇ ਦੁੱਖ ਵੀ ਨਾ ਦਈਏ। I hope ਕਿ ਇਸ ਵੀਡੀਓ ਦੇ ਵਿੱਚੋਂ ਸਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਿਆ ਹੋਏਗਾ। ਤੁਸੀਂ ਇਸ ਵੀਡੀਓ ਨੂੰ ਹੋਰਾਂ ਦੇ ਨਾਲ ਵੀ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰ ਸਕਦੇ ਆ ਕਿ ਤੁਸੀਂ ਸਪੈਸੀਫਿਕਲੀ ਕਿਸ Topic ਦੇ ਉੱਪਰ ਗੱਲ ਸੁਣਨਾ ਚਾਹੁੰਦੇ ਆ। ਜੇ ਤੁਹਾਨੂੰ ਕੋਈ ਲਾਈਫ ਐਕਸਪੀਰੀਐਂਸਿਸ ਜਿਹੜੇ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਆ, ਤੁਸੀਂ ਉਹ ਵੀ ਕਰ ਸਕਦੇ ਆ ਜੇ ਤੁਹਾਨੂੰ ਕੰਫਰਟੇਬਲ ਫੀਲ ਹੁੰਦਾ। ਕੋਈ ਕਹਾਣੀ ਜਿਹੜੀ ਆ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਆ ਤਾਂ ਕਿ ਆਪਣੇ ਕਿਸੇ Topic ਦੇ ਵਿੱਚ ਮੈਂ ਉਹ ਕਹਾਣੀ ਜਿਹੜੀ ਆ ਉਹ ਸ਼ੇਅਰ ਕਰ ਸਕਾਂ, ਤੁਸੀਂ ਉਹ ਵੀ ਕਰ ਸਕਦੇ ਆ। Thank you so much ਇੰਨਾ ਪਿਆਰ ਦੇਣ ਲਈ ਤੇ ਤੁਹਾਨੂੰ, ਮੈਨੂੰ, ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸਹੀ ਰਸਤੇ ਤੇ ਚੱਲਣ ਦੀ ਸਮੱਤ ਬਖਸ਼ਣ। Thank you so much for watching. God bless us all. Sat Sri Akal.